ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਆਸੀ ਸਮੀਖਿਆ ਤੇ ਮੈਂ ਹਾਂ ਸੁਖਵਿੰਦਰ Singh ਖਾਸਰੀਆ। ਸਿਆਸੀ ਸਮੀਖਿਆ ਦੇ ਵਿੱਚ ਅੱਜ ਉਹਨਾਂ ਤਿੰਨ ਭਖਦੇ ਮਸਲਿਆਂ ਦੇ ਉੱਤੇ ਗੱਲਬਾਤ ਕਰਨ ਕਰਾਂਗੇ ਅਸੀਂ, ਉਹਨਾਂ ਦੇ ਉੱਤੇ ਵਿਚਾਰ ਚਰਚਾ ਕੀਤੀ ਜਾਵੇਗੀ। ਸਭ ਤੋਂ ਪਹਿਲਾ ਮਸਲਾ Navjot Singh Sidhu ਦਾ ਕੇਸ, ਇੱਕ ਪੈਂਡਿੰਗ ਕੇਸ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਇਸ ਦੇ ਨਾਲ ਹੀ ਸਿਮਰਜੀਤ Singh Bains ਲੋਕ ਇਨਸਾਫ ਪਾਰਟੀ ਦੇ ਜਿਹੜੇ ਮੁਖੀ ਨੇ, ਉਹ ਵਿਧਾਨ ਸਭਾ ਬਜਟ ਸੈਸ਼ਨ ਦੇ ਵਿੱਚ ਇਕੱਲੇ ਪੈਂਦੇ ਹੋਏ ਨਜ਼ਰ ਆਏ। ਉਹ ਕਿਉਂ ਇਕੱਲੇ ਨੇ, ਉਹਨਾਂ ਨੂੰ ਕਿਸ ਦਾ ਸਾਥ ਜਿਹੜਾ ਹੈਗਾ ਖਟਕ ਰਿਹਾ ਹੈ? ਉਸ ਦੇ ਨਾਲ ਹੀ ਅੰਨਾ ਹਜ਼ਾਰੇ ਨੇ ਇੱਕ ਵਾਰ ਫਿਰ ਅੰਦੋਲਨ ਸ਼ੁਰੂ ਕਰ ਦਿੱਤਾ ਹੈ। ਕੇਂਦਰ ਦੀ ਨਰਿੰਦਰ ਮੋਦੀ ਸਰਕਾਰ ਦੇ ਖਿਲਾਫ ਅੰਨਾ ਹਜ਼ਾਰੇ ਨੇ ਜਿਹੜਾ ਆਪਣਾ ਰੋਸ ਧਰਨਾ ਜਿਹੜਾ ਉਸ ਨੂੰ ਸ਼ੁਰੂ ਕਰ ਦਿੱਤਾ ਹੈ। ਇਹਨਾਂ ਤਮਾਮ ਮੁੱਦਿਆਂ ਦੇ ਉੱਤੇ ਚਰਚਾ ਕਰਨ ਦੇ ਲਈ ਮੇਰੇ ਨਾਲ ਇੱਕ ਵਾਰ ਫਿਰ ਸਟੂਡੀਓ ਦੇ ਵਿੱਚ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ ਮੌਜੂਦ ਨੇ। ਡੱਲਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਬਹੁਤ ਧੰਨਵਾਦ ਖਾਸਰੇ ਸਾਹਿਬ।
ਡੱਲਾ ਸਾਹਿਬ, ਸਭ ਤੋਂ ਪਹਿਲਾਂ Navjot Singh Sidhu ਦੇ ਮਾਮਲੇ ਤੇ ਆਵਾਂਗੇ ਕਿ ਇਹ ਜਿਹੜੀ ਸੁਣਵਾਈ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਸ਼ੁਰੂ ਹੋਣ ਜਾ ਰਹੀ ਹੈ, ਕਿਸ ਮਾਮਲੇ ਨੂੰ ਲੈ ਕੇ ਸੁਣਵਾਈ ਸ਼ੁਰੂ ਹੋਣ ਜਾ ਰਹੀ ਹੈ ਔਰ ਇਹਦਾ Sidhu ਦੇ ਰਾਜਨੀਤਿਕ ਜਿਹੜਾ ਜੀਵਨ ਹੈ ਉਹਦੇ ਉੱਤੇ ਕਿੱਦਾਂ ਦਾ ਅਸਰ ਹੁੰਦਾ ਦਿਖਾਈ ਦੇਵੇਗਾ?
ਦੇਖੋ, ਵੀਹ ਸਾਲ ਪੁਰਾਣਾ ਇੱਕ ਕੇਸ ਹੈ, ਵੀਹ ਸਾਲ ਪੁਰਾਣਾ ਕੇਸ ਹੈ Navjot Singh Sidhu ਤੇ ਔਰ ਕੁੱਟਮਾਰ ਇੱਕ ਹੋਈ ਸੀ ਇੱਕ ਪਾਰਕਿੰਗ ਦੇ ਵਿੱਚ, ਜਿਸ ਤੋਂ ਬਾਅਦ ਇੱਕ ਵਿਅਕਤੀ ਦੀ ਮੌਤ ਹੋ ਗਈ ਸੀ ਔਰ ਉਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ, ਵਾਰਸਾਂ ਨੇ ਕੇਸ ਦਰਜ ਕਰਾ ਦਿੱਤਾ ਸੀ।
ਜੀ। ਜੀ
ਲੰਮਾ ਸਮਾਂ ਇਹ ਸਥਾਨਕ ਅਦਾਲਤਾਂ ਦੇ ਵਿੱਚ ਪਟਿਆਲਾ ਦੇ ਵਿੱਚ ਕੇਸ ਚੱਲਦਾ ਰਿਹਾ, ਜਿਸ ਤੋਂ ਬਾਅਦ Navjot Singh Sidhu ਨੂੰ ਸਥਾਨਕ ਅਦਾਲਤ ਵੱਲੋਂ ਬਰੀ ਕਰ ਦਿੱਤਾ ਗਿਆ ਸੀ।
ਜੀ। ਜੀ।
ਉਸ ਤੋਂ ਬਾਅਦ ਜਿਹੜੇ ਵਾਰਸ ਨੇ ਉਸ ਮ੍ਰਿਤਕ ਦੇ, ਉਹ ਇਸ ਪੂਰੇ ਮਾਮਲੇ ਦੇ ਵਿੱਚ Punjab ਅਤੇ ਹਰਿਆਣਾ ਹਾਈ ਕੋਰਟ ਗਏ। ਉੱਥੇ ਵੀ ਲੰਮਾ ਸਮਾਂ ਖਾਸਰੀਆ ਸਾਹਿਬ ਇਸ ਮਾਮਲੇ ਦੇ ਵਿੱਚ ਕੇਸ ਚੱਲਦਾ ਰਿਹਾ, ਜਿਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ Navjot Singh Sidhu ਨੂੰ ਤਿੰਨ ਸਾਲ ਦੀ ਸਜ਼ਾ ਸੁਣਾਈ ਗਈ।
ਜੀ।
ਉਸ ਵੇਲੇ Punjab ਦੇ ਵਿੱਚ Captain Amrinder Singh ਦੀ ਸਰਕਾਰ ਸੀ ਔਰ Navjot Singh Sidhu ਮੈਂਬਰ ਪਾਰਲੀਮੈਂਟ ਸਨ ਅੰਮ੍ਰਿਤਸਰ ਤੋਂ ਭਾਜਪਾ ਦੇ।
ਜੀ।
ਜਦੋਂ ਉਹਨਾਂ ਨੂੰ ਤਿੰਨ ਸਾਲ ਦੀ ਸਜ਼ਾ ਸੁਣਾਈ ਗਈ ਤੇ ਇੱਕ ਬਹੁਤ ਵੱਡਾ ਰਾਜਨੀਤਿਕ ਮੁੱਦਾ ਬਣ ਗਿਆ।
ਜੀ।
ਕਾਂਗਰਸੀ ਲਗਾਤਾਰ ਉਹਨਾਂ ਤੋਂ ਅਸਤੀਫਾ ਮੰਗ ਰਹੇ ਸੀ ਔਰ Navjot Singh Sidhu ਨੇ ਵੀ ਨੈਤਿਕਤਾ ਦਿਖਾਉਂਦੇ ਹੋਏ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ।
ਜੀ।
ਉਸ ਤੋਂ ਬਾਅਦ ਕੁਝ ਸਮਾਂ Navjot Singh Sidhu ਨੂੰ ਜੇਲ੍ਹ ਦੇ ਵਿੱਚ ਵੀ ਗੁਜ਼ਾਰਨਾ ਪਿਆ ਔਰ ਇਸ ਮਾਮਲੇ ਦੇ ਵਿੱਚ Navjot Singh Sidhu ਨੂੰ ਬਾਅਦ ਦੇ ਵਿੱਚ ਹਾਈ ਕੋਰਟ ਦੇ ਵਿੱਚੋਂ ਜਿਹੜੀ ਸਜ਼ਾ ਹੋਈ ਸੀ, ਸੁਪਰੀਮ ਕੋਰਟ ਦੇ ਵਿੱਚ ਉਹਨਾਂ ਨੇ ਅਪੀਲ ਦਾਖਲ ਕੀਤੀ। ਸੁਪਰੀਮ ਕੋਰਟ ਦੇ ਵਿੱਚ Navjot Singh Sidhu ਦੀ ਜਿਹੜੀ ਅਪੀਲ ਹੈ ਉਹ ਮਨਜ਼ੂਰ ਕਰ ਲਈ ਗਈ ਔਰ ਅਪੀਲ ਮਨਜ਼ੂਰ ਕਰਨ ਦੇ ਨਾਲ ਨਾਲ Navjot Singh Sidhu ਨੇ ਇਹ ਵੀ ਕਿਹਾ ਸੀ ਕਿ ਉਹਨਾਂ ਨੂੰ ਚੋਣ ਲੜਨ ਦੀ ਇਜਾਜ਼ਤ ਵੀ ਦਿੱਤੀ ਜਾਵੇ ਔਰ ਉਹਨਾਂ ਦੀ ਸਜ਼ਾ ਤੇ ਰੋਕ ਲਗਾਈ ਜਾਵੇ।
ਜੀ।
ਸੋ ਸੁਪਰੀਮ ਕੋਰਟ ਨੇ ਵੱਖ-ਵੱਖ ਤੱਥਾਂ ਦੇ ਆਧਾਰ ਤੇ Navjot Singh Sidhu ਦੇ ਵਕੀਲਾਂ ਦੀਆਂ ਦਲੀਲਾਂ ਸੁਣ ਕੇ Navjot Singh Sidhu ਦੀ ਸਜ਼ਾ ਤੇ ਸਟੇ ਕਰ ਦਿੱਤਾ, ਰੋਕ ਲਗਾ ਦਿੱਤੀ ਅਤੇ ਉਹਨਾਂ ਨੂੰ ਚੋਣ ਲੜਨ ਦੀ ਇਜਾਜ਼ਤ ਦਿੱਤੀ ਗਈ।
ਜੀ।
ਜਿਸ ਤੋਂ ਬਾਅਦ ਇੱਕ ਵਾਰ ਫਿਰ Navjot Singh Sidhu ਅੰਮ੍ਰਿਤਸਰ ਸਾਹਿਬ ਤੋਂ ਲੜੇ ਔਰ ਉਹ ਫਿਰ ਜਿੱਤ ਗਏ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਮੈਂਬਰ ਦੇ ਤੌਰ ਤੇ।
ਜੀ।
ਔਰ ਇਸੇ ਤਰ੍ਹਾਂ Navjot Singh Sidhu ਦਾ ਜਿਹੜਾ ਮਾਮਲਾ ਹੈ, ਜਦੋਂ ਸੁਪਰੀਮ ਕੋਰਟ ਦੇ ਵਿੱਚ ਅਸੀਂ ਜਾਣਦੇ ਹਾਂ ਕਿ ਹਜ਼ਾਰਾਂ ਕੇਸ ਪੈਂਡਿੰਗ ਪਏ ਨੇ, ਸੋ ਬਹੁਤ ਲੰਮੇ ਸਮੇਂ ਤੋਂ Navjot Singh Sidhu ਦਾ ਜਿਹੜਾ ਕੇਸ ਹੈ ਇਹ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਹੈ, ਪਰ ਹੁਣ ਉਸ ਤੇ ਸੁਣਵਾਈ ਜਿਹੜੀ ਤੇਜ਼ ਹੋ ਗਈ ਹੈ ਔਰ ਮੰਨਿਆ ਇਹ ਜਾ ਰਿਹਾ ਹੈ ਕਿ ਅਗਲੇ ਦੋ ਤਿੰਨ ਮਹੀਨਿਆਂ ਦੇ ਵਿੱਚ Navjot Singh Sidhu ਦਾ ਜਿਹੜਾ ਇਹ ਕੇਸ ਹੈ, ਇਹ ਕਿਸੇ ਨਾ ਕਿਸੇ ਮੁਕਾਮ ਤੇ ਪਹੁੰਚ ਸਕਦਾ ਹੈ।
ਜੀ। ਜੀ। ਜੀ
ਉਹ ਮੁਕਾਮ ਕੀ ਹੋ ਸਕਦੇ ਨੇ, ਉਹ ਜੇ ਤੁਸੀਂ ਪੁੱਛੋਗੇ ਤਾਂ ਮੈਂ ਜ਼ਰੂਰ ਦੱਸੂਗਾ।
ਜੀ ਡੱਲਾ ਸਾਹਿਬ, ਜਦੋਂ ਹੁਣ ਇੱਕ ਪਾਸੇ ਕਾਂਗਰਸ ਦਾ ਅਧਿਵੇਸ਼ਨ ਹੋਇਆ, ਉਹਦੇ ਵਿੱਚ Navjot Singh Sidhu ਨੂੰ ਸੈਂਟਰ National ਲੈਵਲ ਦੇ ਉੱਤੇ ਇੱਕ ਲੀਡਰ ਦੇ ਤੌਰ ਦੇ ਉੱਤੇ ਜਿਹੜੀ ਬੜੀ ਵਾਹ-ਵਾਹ ਖੱਟੀ, ਜਿਹੜੀ ਦੋ ਦਿਨ ਪਹਿਲਾਂ ਹੀ ਅਧਿਵੇਸ਼ਨ, ਦੋ ਚਾਰ ਦਿਨ ਜਿਹੜਾ ਪਹਿਲਾਂ ਹੋਇਆ, ਉਸ ਤੋਂ ਬਾਅਦ Navjot Singh Sidhu ਦੀ ਜਿਹੜਾ ਹੈਗਾ ਰਾਜਨੀਤਿਕ ਕਰੀਅਰ ਦੇ ਵਿੱਚ ਟਰਨਿੰਗ ਪੁਆਇੰਟ ਇੱਕ ਵਾਰ ਫੇਰ ਆ ਗਿਆ। ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਮੰਨਦੇ ਹੋ, ਤੁਸੀਂ ਕੀ ਮਹਿਸੂਸ ਕਰਦੇ ਹੋ ਵੀ Navjot Singh Sidhu ਦਾ ਜਿਹੜਾ ਰਾਜਨੀਤਿਕ ਕਰੀਅਰ ਹੈ ਉਹਦੇ ਉੱਤੇ ਕਿੱਦਾਂ ਦਾ ਅਸਰ ਹੋਣ ਜਾ ਰਿਹਾ?
ਦੇਖੋ, ਇਹ ਸੰਜੋਗ ਹੈ ਕਿ Navjot Singh Sidhu ਜਿੱਦਾਂ ਹੀ ਕੌਮੀ ਪੱਧਰ ਦੇ ਉੱਤੇ ਦੁਬਾਰਾ ਉੱਠੇ ਕਾਂਗਰਸ ਦੇ ਵਿੱਚ, ਅਚਾਨਕ ਹੀ ਉਹਨਾਂ ਨੂੰ ਇਸ ਅਜਿਹੀਆਂ ਖਬਰਾਂ ਦਾ ਸਾਹਮਣਾ ਕਰਨਾ ਪਿਆ ਕਿ ਉਹਨਾਂ ਦੇ ਜਿਹੜੇ ਕੇਸ ਨੇ ਉਹ ਤੇਜ਼ੀ ਦੇ ਨਾਲ ਅਦਾਲਤ ਦੇ ਵਿੱਚ ਅੱਗੇ ਵਧ ਰਹੇ ਨੇ ਤੇ ਕਿਸੇ ਵੀ ਸਮੇਂ ਉਹ ਕੇਸ ਇਹ ਮੁੱਕ ਸਕਦਾ।
ਜੀ ਜੀ
ਸੋ ਇਹ ਤਾਂ ਅਦਾਲਤੀ ਪ੍ਰਕਿਰਿਆ, ਉਹ ਕੇਸ ਜਿਹੜਾ ਇੱਕ ਜਿਹੜਾ ਚੱਲ ਪਿਆ ਉਹ ਇੱਕ ਨਾ ਇੱਕ ਦਿਨ ਤਾਂ ਮੁੱਕਣਾ, ਉਹ ਕਦੋਂ ਮੁੱਕਣਾ ਇਹ ਅਦਾਲਤ ਤੈਅ ਕਰਦੀ ਹੈ।
ਜੀ।
ਪਰ ਜੇ ਕਿਤੇ Navjot Singh Sidhu ਨੂੰ ਉਸ ਮਾਮਲੇ ਦੇ ਵਿੱਚ ਹਾਈ ਕੋਰਟ ਦੀ ਸਜ਼ਾ ਬਰਕਰਾਰ ਰੱਖੀ ਗਈ, ਕਿਉਂਕਿ ਉਹ ਤਿੰਨ ਸਾਲ ਦੀ ਸਜ਼ਾ ਸੀ, ਤੇ ਫਿਰ Navjot Singh Sidhu ਦੇ ਲਈ ਬਹੁਤ ਜ਼ਿਆਦਾ ਦਿੱਕਤ ਹੋ ਸਕਦੀ ਹੈ।
ਜੀ।
Navjot Singh Sidhu ਨੂੰ ਤੁਰੰਤ ਅਸਤੀਫਾ ਦੇਣਾ ਪੈ ਸਕਦਾ ਆਪਣੇ ਮੰਤਰੀ ਮੰਡਲ ਦੇ ਅਹੁਦੇ ਤੋਂ ਔਰ ਆਪਣੇ ਵਿਧਾਇਕੀ ਦੇ ਅਹੁਦੇ ਤੋਂ, ਕਿਉਂਕਿ ਰਾਜਨੀਤਿਕ ਤੌਰ ਦੇ ਉੱਤੇ ਉਹ ਇੱਕ ਤਰੀਕੇ ਨਾਲ ਅਯੋਗ ਬਣ ਜਾਣਗੇ ਚੋਣ ਲੜਨ ਦੇ ਲਈ।
ਜੀ। ਜੀ।
ਪਰ ਇਹ ਵੇਖਣਾ ਪਏਗਾ ਕਿ ਉਹਨਾਂ ਦੇ ਕੇਸ ਦਾ ਫੈਸਲਾ ਕਦੋਂ ਆਉਂਦਾ, ਕਿਉਂਕਿ ਬਹੁਤ ਲੰਮੇ ਸਮੇਂ ਤੋਂ ਇਹ ਜਿਹੜਾ ਕੇਸ ਹੈ ਇਹ ਲਟਕ ਰਿਹਾ। ਅਗਰ ਇਹ ਬਹੁਤ ਤੇਜ਼ੀ ਦੇ ਨਾਲ ਕੇਸ ਚੱਲਿਆ, ਜਿਵੇਂ ਚਰਚਾਵਾਂ ਹੋ ਰਹੀਆਂ ਨੇ ਕਿ ਬਹੁਤ ਤੇਜ਼ ਹੋਣੇ ਕੇਸ ਚੱਲਣ ਦੀ ਆਸ ਹੈ, ਹੋ ਸਕਦਾ ਇਹਦਾ ਜਲਦ ਫੈਸਲਾ ਆ ਜਾਏ।
ਜੀ।
ਜੇ Navjot Singh Sidhu ਬਰੀ ਹੋ ਜਾਂਦੇ ਨੇ, ਕਿਉਂਕਿ ਲੋਅਰ ਕੋਰਟ ਨੇ ਪਹਿਲਾਂ ਬਰੀ ਕੀਤਾ ਸੀ, ਹਾਈ ਕੋਰਟ ਨੇ ਸਜ਼ਾ ਸੁਣਾਤੀ, ਹੁਣ ਸੁਪਰੀਮ ਕੋਰਟ ਦਾ ਅਧਿਕਾਰ ਖੇਤਰ ਹੈ।
ਜੀ। ਜੀ
ਸੁਪਰੀਮ ਕੋਰਟ ਲੋਅਰ ਕੋਰਟ ਦੇ ਫੈਸਲੇ ਨੂੰ ਬਰਕਰਾਰ ਰੱਖ ਸਕਦੀ ਹੈ, ਹਾਈ ਕੋਰਟ ਦੇ ਫੈਸਲੇ ਨੂੰ ਰੱਦ ਕਰ ਸਕਦੀ ਹੈ। ਜੇ ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਫੈਸਲੇ ਨੂੰ ਰੱਦ ਕਰ ਦਿੱਤਾ, Navjot Singh Sidhu ਨੂੰ ਬਰੀ ਕਰ ਦਿੱਤਾ, ਫਿਰ ਕਾਫੀ ਖੁੱਲ੍ਹ ਦਿਲੀ ਦੇ ਨਾਲ Navjot Singh Sidhu ਰਾਜਨੀਤੀ ਕਰਨਗੇ, ਕਿਉਂਕਿ ਉਹਨਾਂ ਦੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਕਰਪਸ਼ਨ ਦਾ ਐਲੀਗੇਸ਼ਨ ਨਹੀਂ ਹੈ। ਇਹ ਇੱਕੋ ਇੱਕ ਮਾਮਲਾ ਹੈ ਜਿਸ ਮਾਮਲੇ ਦੇ ਵਿੱਚ Navjot Singh Sidhu ਨੂੰ ਸਜ਼ਾ ਹੋਈ ਸੀ, ਪਰ ਹਾਈ ਕੋਰਟ ਤੋਂ ਸਜ਼ਾ ਤੇ ਰੋਕ ਹੈ। ਜੇ ਜੇ ਕਿਤੇ ਸਜ਼ਾ ਐਲਾਨ ਦਿੱਤੀ, ਹਾਈ ਕੋਰਟ ਦੇ ਫੈਸਲੇ ਨੂੰ ਬਹਾਲ ਕਰ ਦਿੱਤਾ ਸੁਪਰੀਮ ਕੋਰਟ ਨੇ, ਫਿਰ Navjot Singh Sidhu ਦੀਆਂ ਮੁਸ਼ਕਲਾਂ ਵੱਧ ਜਾਣਗੀਆਂ।
ਜੀ ਠੀਕ
ਉਹਨਾਂ ਦਾ ਜਿਹੜਾ ਸਿਆਸੀ ਕੈਰੀਅਰ ਹੈ, ਜਿਹੜਾ ਉੱਭਰ ਰਿਹਾ ਹੈ, ਕੌਮੀ ਪੱਧਰ ਵੱਲ ਨੂੰ ਤੁਰ ਰਿਹਾ, ਉਹ ਫਿਰ ਇੱਕ ਤਰੀਕੇ ਦੇ ਨਾਲ ਰੁਕ ਜਾਏਗਾ, ਕਿਉਂਕਿ ਜੇ ਸੁਪਰੀਮ ਕੋਰਟ ਨੇ ਜਿਹੜੀ ਹਾਈ ਕੋਰਟ ਦੇ ਹੁਕਮ ਨੂੰ ਮਾਨਤਾ ਦੇਤੀ ਤੇ ਫਿਰ Navjot Singh Sidhu ਨੂੰ ਤਿੰਨ ਸਾਲ ਜੇਲ੍ਹ 'ਚ ਕੱਟਣੇ ਪੈ ਸਕਦੇ ਆ, ਕਿਉਂਕਿ ਸੁਪਰੀਮ ਕੋਰਟ ਹੈ ਜਿਹੜੀ ਉਸ ਦਾ ਫੈਸਲਾ ਆਖਰੀ ਹੁੰਦਾ।
ਜੀ। ਜੀ ਜੀ
ਹਾਲਾਂਕਿ ਸਜ਼ਾ ਜੇ ਕਰ ਵੀ ਦਿੰਦੇ ਨੇ ਤੇ ਇੱਕ ਹੁੰਦੀ ਹੈ ਰਿਵਿਊ ਪਟੀਸ਼ਨ।
ਜੀ।
Navjot Singh Sidhu ਕੋਲੇ ਕਈ ਤਰ੍ਹਾਂ ਦੇ ਰਾਹ ਬਾਅਦ ਦੇ ਵਿੱਚ ਬਚਣਗੇ ਕਾਨੂੰਨੀ ਚਾਰਾਜੋਈ ਦੇ, ਪਰ ਸੁਪਰੀਮ ਕੋਰਟ ਦਾ ਫੈਸਲਾ ਆਖਰੀ ਹੁੰਦਾ।
ਜੀ।
ਇੱਕ ਵਾਰ ਅਗਰ ਸੁਪਰੀਮ ਕੋਰਟ ਨੇ ਸਜ਼ਾ ਐਲਾਨ ਦਿੱਤੀ ਤੇ ਉਹਨਾਂ ਨੂੰ ਜੇਲ੍ਹ ਜਾਣਾ ਪਏਗਾ ਤੇ ਸਜ਼ਾ ਆਪਣੀ ਕੱਟਣੀ ਸ਼ੁਰੂ ਕਰਨੀ ਪਏਗੀ।
ਡੱਲਾ ਸਾਹਿਬ, ਹਮੇਸ਼ਾ ਦੇਖਿਆ ਜਾਂਦਾ ਜਾਂ ਇਹ ਵੀ ਮੰਨਿਆ ਵੀ ਜਾਂਦਾ ਹੈ ਕਿ ਜਦੋਂ ਹੇਠਲੀ ਅਦਾਲਤ ਦਾ ਜਿਹੜਾ ਫੈਸਲਾ ਹੁੰਦਾ, ਜਦੋਂ ਉੱਪਰਲੀ ਅਦਾਲਤ ਉਸੇ ਕੇਸ ਦੇ ਵਿੱਚ ਜਦੋਂ ਦੁਬਾਰਾ ਅਪੀਲ ਹੁੰਦੀ ਹੈ ਤੇ ਉਹਨੂੰ ਕਿਤੇ ਨਾ ਕਿਤੇ ਕੰਸੀਡਰ ਵੀ ਕਰਦੀ ਹੈ। ਇਸ ਕੇਸ ਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ ਉਸ ਚੀਜ਼ ਨੂੰ ਕੰਸੀਡਰ ਕੀਤਾ ਜਾਊਗਾ ਜਾਂ?
ਦੇਖੋ, ਭਾਵੇਂ ਹੇਠਲੀ ਅਦਾਲਤ ਦਾ ਫੈਸਲਾ ਹੈ, ਭਾਵੇਂ ਹਾਈ ਕੋਰਟ ਦਾ ਫੈਸਲਾ ਹੈ, ਹਰ ਜੱਜ ਆਪਣੇ ਵਿਵੇਕ ਔਰ ਤੱਥਾਂ ਦੇ ਆਧਾਰ ਦੇ ਉੱਤੇ ਉੱਤੇ ਫੈਸਲਾ ਦਿੰਦਾ ਹੈ।
ਜੀ
ਕਿਤੇ ਨਾ ਕਿਤੇ ਸੋਚ ਦਾ ਜਾਂ ਤੱਥਾਂ ਨੂੰ ਸਮਝਣ ਦਾ ਫਰਕ ਪੈਂਦਾ ਹੈ।
ਜੀ ਜੀ
ਲੋਅਰ ਕੋਰਟ ਨੇ ਬਰੀ ਕਰਤਾ, ਹਾਈ ਕੋਰਟ ਨੇ ਸਜ਼ਾ ਸੁਣਾਤੀ।
ਜੀ
ਹੁਣ ਸੁਪਰੀਮ ਕੋਰਟ ਨੇ ਇਹ ਵੇਖਣਾ ਹੈ ਕਿ ਲੋਅਰ ਕੋਰਟ ਦਾ ਫੈਸਲਾ ਦਰੁਸਤ ਸੀ ਜਾਂ ਹਾਈ ਕੋਰਟ ਦਾ ਫੈਸਲਾ ਦਰੁਸਤ ਸੀ। ਜੇ ਲੋਅਰ ਕੋਰਟ ਨੇ ਸਜ਼ਾ ਦਿੱਤੀ ਤੇ ਉਹਦੇ ਪਿੱਛੇ ਤੱਥ ਕੀ ਵਿਚਾਰੇ ਗਏ, ਜੇ ਲੋਅਰ ਕੋਰਟ ਨੇ ਬਰੀ ਕੀਤਾ ਤਾਂ ਕਿਹੜੇ ਤੱਥ ਵਿਚਾਰੇ ਗਏ, ਜੇ ਹਾਈ ਕੋਰਟ ਨੇ ਸਜ਼ਾ ਦਿੱਤੀ ਤਾਂ ਕਿਹੜੇ ਤੱਥ ਵਿਚਾਰੇ ਗਏ।
ਜੀ ਜੀ ਜੀ
ਹੁਣ ਸੁਪਰੀਮ ਕੋਰਟ ਦੇ ਜੱਜ ਨੇ ਜਿਹੜੇ, ਉਹ ਸਭ ਤੋਂ ਸਿਖਰ ਦੀ ਅਦਾਲਤ ਦੇ ਜੱਜ ਨੇ, ਇਸ ਕਰਕੇ ਉਸ ਤੋਂ ਬਾਅਦ ਕਿਸੇ ਤਰ੍ਹਾਂ ਦੀ ਅੱਗੇ ਕਿਸੇ ਹੋਰ ਅਦਾਲਤ ਦੇ ਵਿੱਚ ਅਪੀਲ ਨਹੀਂ ਹੈ।
ਜੀ
ਇਸ ਕਰਕੇ ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਹੈ ਉਹ ਰਾਜਨੀਤਿਕ ਭਵਿੱਖ ਤੈਅ ਕਰੇਗਾ Navjot Singh Sidhu ਦਾ।
ਜੀ ਲੱਲਾ ਸਾਹਿਬ, Punjab ਦੀ ਰਾਜਨੀਤੀ ਜਿਹੜੀ ਹੈਗੀ ਹੈ ਉਹ ਵੀ ਪੂਰੀ ਤਰ੍ਹਾਂ ਇਸ ਮਾਮਲੇ ਨੂੰ ਲੈ ਕੇ ਗਰਮਾ ਗਈ ਹੈ। ਕਿ Captain ਸਾਹਿਬ ਜਿਹੜੇ ਹੈਗੇ ਉਹਨਾਂ ਦੇ ਲਈ ਵੀ ਇਹ ਜਿਹੜੀਆਂ ਚੁਣੌਤੀਆਂ ਬਣ ਸਕਦੀਆਂ, ਕਿਉਂਕਿ ਵਿਰੋਧੀ ਜ਼ਰੂਰ ਘੇਰਨਗੇ ਵੀ ਉਹਨਾਂ ਦੀ ਵਜ਼ਾਰਤ ਦੇ ਵਿੱਚ ਇੱਕ ਕੈਬਨਿਟ ਮੰਤਰੀ ਹੈ ਜਿਹਦੇ ਉੱਤੇ ਕਤਲ ਦਾ ਕੇਸ ਚੱਲ ਰਿਹਾ, ਉਹਦੀ ਸੁਣਵਾਈ ਜਿਹੜੀ ਹੈਗੀ ਦੁਬਾਰਾ ਸ਼ੁਰੂ ਹੋ ਜਾਂਦੀ ਹੈ, ਹਾਲਾਂਕਿ ਪਿਛਲੀ ਅਦਾਲਤ ਨੇ ਉਹਨਾਂ ਨੂੰ ਸਜ਼ਾ ਵੀ ਦਿੱਤੀ।
ਨਹੀਂ, ਦੇਖੋ, ਇੱਕ ਗੱਲ ਹੈ, Navjot Singh Sidhu ਨਾਲ ਜਿਹੜੀ ਲੜਾਈ ਝਗੜਾ ਚੱਲ ਰਿਹਾ ਜ਼ੁਬਾਨੀ Navjot Singh Sidhu ਨਾਲ, Navjot Singh Sidhu ਦਾ ਬਿਕਰਮ Singh ਮਜੀਠੀਆ ਦੇ ਨਾਲ, ਵਿਧਾਨ ਸਭਾ ਦੇ ਵਿੱਚ ਉਦੋਂ ਬਿਕਰਮ ਮਜੀਠੀਆ ਨੇ ਕਿਹਾ ਹੀ ਹੈ ਕਿ ਤੁਹਾਡੇ ਕੇਸ ਦਾ ਫੈਸਲਾ ਆਉਣ ਵਾਲਾ ਹੈ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਆ ਜਾਊਗਾ।
ਜੀ ਮਜੀਠੀਆ ਦੇ ਨਾਲ। ਜੀ ਜੀ
ਅਚਾਨਕ ਹੀ ਜਿਹੜਾ ਇਹ ਕੇਸ ਸੁਰਖੀਆਂ ਦੇ ਵਿੱਚ ਆ ਗਿਆ, ਉਹਦੇ ਨਾਲ ਜਿਹੜੇ ਵਿਰੋਧੀ ਨੇ ਉਹਨਾਂ ਨੇ ਹਮਲੇ ਸ਼ੁਰੂ ਕਰ ਦਿੱਤੇ ਨੇ Navjot Singh Sidhu ਤੇ, ਇਹ ਕਹਿ ਕੇ ਕਿ Navjot Singh Sidhu ਸਾਹਿਬ ਤੁਸੀਂ ਪੂਰੀ ਤਰ੍ਹਾਂ ਨਾਲ ਪਾਕ ਸਾਫ਼ ਨਹੀਂ ਹੋ, ਤੁਹਾਡੇ ਤੇ ਹਜੇ ਸਜ਼ਾ ਹੋਈ ਹੋਈ ਹੈ, ਤੁਹਾਡੀ ਸਜ਼ਾ ਤੇ ਸੁਪਰੀਮ ਕੋਰਟ ਦਾ ਸਟੇ ਹੈ, ਤੁਸੀਂ ਉਸ ਕੇਸ ਦਾ ਫੈਸਲਾ ਆ ਲੈਣ ਦਿਓ।
ਜੀ ਜੀ ਜੀ
ਸੋ ਰਾਜਨੀਤਿਕ ਤੌਰ ਦੇ ਉੱਤੇ ਖਾਸਰੀਆ ਸਾਹਿਬ Navjot Singh Sidhu ਨੂੰ ਜ਼ਰੂਰ ਨਿਸ਼ਾਨਾ ਵਿਰੋਧੀ ਧਿਰਾਂ ਬਣਾਉਣਗੀਆਂ।
ਜੀ
ਵਿਰੋਧੀ ਧਿਰਾਂ 'ਚ ਕੌਣ ਹੈ? ਆਮ ਆਦਮੀ ਪਾਰਟੀ ਵਾਲੇ ਭਾਵੇਂ ਚੁੱਪ ਰਹਿੰਦੇ ਨੇ Navjot Singh Sidhu ਦੇ ਬਾਰੇ 'ਚ, ਜ਼ਿਆਦਾ ਟਿੱਪਣੀ ਨਹੀਂ ਕਰਦੇ, ਪਰ ਅਕਾਲੀ ਦਲ ਵਾਲੇ Navjot Singh Sidhu ਨਾਲ ਛੱਤੀ ਦਾ ਅੰਕੜਾ ਰੱਖਦੇ ਨੇ ਔਰ Punjab 'ਚ ਬੀਜੇਪੀ ਵਾਲੇ ਵੀ ਛੱਤੀ ਦਾ ਅੰਕੜਾ ਰੱਖਦੇ ਨੇ Navjot Singh Sidhu ਨਾਲ।
ਜੀ ਜੀ ਜੀ
ਸੋ Navjot Singh Sidhu ਨੂੰ ਇਸ ਕੇਸ ਦਾ ਹਵਾਲਾ ਦੇ ਦੇ ਕੇ ਮਾਨਸਿਕ ਤੌਰ ਤੇ ਵੀ ਪਰੇਸ਼ਾਨ ਪਰੇਸ਼ਾਨੀ ਝੱਲਣੀ ਪਏਗੀ ਔਰ ਰਾਜਨੀਤਿਕ ਤੌਰ ਤੇ ਵੀ ਵਿਰੋਧ ਝੱਲਣੇ ਪੈਣਗੇ।
ਜੀ
ਔਰ ਬਿਕਰਮ Singh ਮਜੀਠੀਆ ਤੇ Navjot Singh Sidhu ਦੇ ਵਿਚਾਲੇ ਜਿਹੜੀ ਤੂ ਤੂ ਮੈਂ ਮੈਂ ਅੱਜਕੱਲ੍ਹ ਚੱਲ ਰਹੀ ਹੈ, ਅੱਜ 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 ਵੀ ਹੋਈ ਹੈ ਵਿਧਾਨ ਸਭਾ ਦੇ ਸੈਸ਼ਨ 'ਚ, ਉਹਦੇ ਕਰਕੇ ਇਹ ਮਾਮਲਾ ਹੁਣ ਸੁਰਖੀਆਂ 'ਚ ਬਣਿਆ ਰਹੂਗਾ ਜਦ ਤੱਕ Navjot Singh Sidhu ਦੇ ਕੇਸ 'ਚ ਫੈਸਲਾ ਨਹੀਂ ਆਉਂਦਾ।
ਅੱਜ ਅੱਜ ਵੀ ਹੋਈ ਹੈ। ਜੀ
ਤੁਸੀਂ ਵੇਖੋ, ਅਖਬਾਰਾਂ ਨੇ ਵੀ ਇਹਨੂੰ ਸੁਰਖੀਆਂ ਦੇ ਤੌਰ ਤੇ ਚੱਕ ਲਿਆ ਇਸ ਕੇਸ ਨੂੰ।
ਜੀ ਡੱਲਾ ਸਾਹਿਬ, ਜੇ ਮੈਂ ਗੱਲ ਕਰਾਂ ਉਸ ਪਰਿਵਾਰ ਦੀ, ਉਹ ਕਿਹੜਾ ਪਰਿਵਾਰ ਸੀਗਾ ਔਰ ਕੀ ਉਸ ਸ਼ਖਸ ਦਾ ਨਾਂ ਸੀਗਾ? ਮੈਂ ਇਹਦੇ ਬਾਰੇ ਵੀ ਚਾਹੁੰਦਾ ਵੀ ਦਰਸ਼ਕਾਂ ਨੂੰ ਜਿਹੜਾ ਜ਼ਰੂਰ ਜਿਹੜਾ ਇਸ ਕੇਸ ਦੀ ਹਿਸਟਰੀ ਜ਼ਰੂਰ ਦੱਸ ਦਿਓ ਥੋੜ੍ਹੀ।
ਦੇਖੋ, ਗੁਰਨਾਮ Singh ਨਾਮ ਦਾ ਇੱਕ ਵਿਅਕਤੀ ਸੀ ਔਰ ਇਹ ਲਗਭਗ ਵੀਹ ਸਾਲ ਪਹਿਲਾਂ ਇੱਕ ਸੜਕ ਹਾਦਸੇ ਵਿੱਚ ਗੁਰਨਾਮ Singh ਨਾਂ ਦੇ ਵਿਅਕਤੀ ਦੀ ਮੌਤ ਹੋਈ ਸੀ।
ਜੀ
ਉਸ ਤੋਂ ਬਾਅਦ ਉਹਦੇ ਵਾਰਸਾਂ ਨੇ ਸ਼ਿਕਾਇਤ ਦਰਜ ਕਰਾਈ ਸੀ ਔਰ Sidhu ਤੇ ਇਲਜ਼ਾਮ ਲਾਏ ਸੀ ਉਸ ਮੌਤ ਦੇ।
ਜੀ
ਉਸ ਤੋਂ ਬਾਅਦ ਹੀ Sidhu ਤੇ Navjot Singh Sidhu ਤੇ ਕੇਸ ਦਰਜ ਹੋਇਆ ਸੀ ਔਰ ਉਸ ਵੇਲੇ ਵੀ ਖਾਸਰੀਆ ਸਾਹਿਬ Navjot Singh Sidhu ਤੇ ਜਿਹੜਾ ਇਹ ਕੇਸ ਦਰਜ ਸੀ ਇਹ ਬਹੁਤ ਜ਼ਿਆਦਾ ਸੁਰਖੀਆਂ ਦੇ ਵਿੱਚ ਆਇਆ ਸੀ ਔਰ Navjot Singh Sidhu ਉਸ ਵਕਤ ਸਰਗਰਮ ਕ੍ਰਿਕਟਰ ਸਨ, ਕ੍ਰਿਕਟ ਦੇ ਨਾਲ ਉਸ ਵੇਲੇ ਉਹ ਜੁੜੇ ਹੋਏ ਸਨ। ਸੋ ਉਹਨਾਂ ਦਾ ਪ੍ਰੋਫੈਸ਼ਨਲ ਕੈਰੀਅਰ ਉਸ ਵਕਤ ਕ੍ਰਿਕਟ ਸੀ ਉਸ ਸਮੇਂ ਉਹ ਪੋਲਿਟਿਕਸ ਦੇ ਵਿੱਚ ਨਹੀਂ ਸਨ ਜਦੋਂ ਦਾ ਇਹ ਮਾਮਲਾ ਹੈ।
ਜੀ। ਜੀ।
ਇਹ ਨਵਜੋਤ Singh Sidhu ਦੇ ਨਾਲ ਹੀ ਭੁਪਿੰਦਰ Singh Sidhu ਇਹਨਾਂ ਦੇ ਇੱਕ ਦੋਸਤ ਸਨ, ਉਹਨਾਂ ਦੇ ਉੱਤੇ ਵੀ ਕੇਸ ਦਰਜ ਹੋਇਆ ਸੀ। ਸੋ ਇਹ ਹੇਠਲੀਆਂ ਅਦਾਲਤਾਂ ਦੇ ਵਿੱਚ ਕੇਸ ਚੱਲਿਆ ਪਟਿਆਲਾ ਦੀਆਂ, ਲੰਮਾ ਸਮਾਂ ਚੱਲਿਆ। ਉਸ ਤੋਂ ਬਾਅਦ ਫਿਰ Navjot Singh Sidhu ਨੂੰ ਬਰੀ ਕੀਤਾ ਗਿਆ, ਪਰ ਜਦੋਂ ਹਾਈ ਕੋਰਟ ਦੇ ਵਿੱਚ ਉਹਨਾਂ ਦੇ ਵਾਰਸ ਦੁਬਾਰਾ ਚਲੇ ਗਏ, ਜਦੋਂ ਹੇਠਲੀਆਂ ਅਦਾਲਤਾਂ ਨੇ ਨਵਜੋਤ Singh Sidhu ਨੂੰ ਬਰੀ ਕੀਤਾ ਤਾਂ ਹਾਈ ਕੋਰਟ ਦੇ ਵਿੱਚ ਚਲੇ ਗਏ ਵਾਰਸ। ਉਹਨਾਂ ਨੇ ਹਾਈ ਕੋਰਟ ਦੇ ਵਿੱਚ ਜਾ ਕੇ ਹੇਠਲੀਆਂ ਅਦਾਲਤਾਂ ਦੇ ਫੈਸਲੇ ਨੂੰ ਚੈਲੰਜ ਕੀਤਾ। ਹਾਈ ਕੋਰਟ ਦੇ ਵਿੱਚ ਜਦੋਂ ਨਵੇਂ ਸਿਰੇ ਤੋਂ ਕੇਸ ਵਿਚਾਰਿਆ ਗਿਆ ਤੇ ਨਵਜੋਤ Singh Sidhu ਨੂੰ ਤਿੰਨ ਸਾਲ ਦੀ ਸਜ਼ਾ ਸੁਣਾਈ ਗਈ। ਉਸ ਵੇਲੇ ਨਵਜੋਤ Singh Sidhu ਨੂੰ ਜੇਲ੍ਹ ਜਾਣਾ ਪਿਆ ਸੀ। ਜਦੋਂ ਜੇਲ੍ਹ ਚਲੇ ਗਏ ਨਵਜੋਤ Singh Sidhu, ਉਸ ਤੋਂ ਬਾਅਦ ਫਿਰ ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਲਾਈ ਸੀ ਔਰ ਫਿਰ ਉਹਨਾਂ ਨੂੰ ਸੁਪਰੀਮ ਕੋਰਟ ਤੋਂ ਇਜਾਜ਼ਤ ਮਿਲੀ ਸੀ ਜ਼ਮਾਨਤ ਤੇ ਰਿਹਾਈ ਦੀ ਤੇ ਮੁੜ ਚੋਣ ਚੋਣ ਲੜਨ ਦੀ। ਫਿਰ ਦੁਬਾਰਾ ਜਦੋਂ ਨਵਜੋਤ Singh Sidhu ਚੋਣ ਲੜੇ ਤਾਂ ਜੇਲ੍ਹ ਦੇ ਵਿੱਚੋਂ ਆ ਕੇ ਹੀ ਨਵਜੋਤ Singh Sidhu ਚੋਣ ਲੜੇ ਸੀ। ਸੋ ਸਿਆਸੀ ਤੌਰ ਤੇ ਇਸ ਵੇਲੇ ਇਸ ਕੇਸ ਦਾ ਸੁਰਖੀਆਂ ਦੇ ਵਿੱਚ ਆਉਣਾ ਇਸ ਗੱਲ ਲਈ ਅਹਿਮ ਹੋ ਜਾਂਦਾ ਹੈ ਕਿਉਂਕਿ ਹੁਣ ਨਵਜੋਤ Singh Sidhu ਮੰਤਰੀ ਨੇ Punjab ਦੇ ਵਿੱਚ ਔਰ ਨਵਜੋਤ Singh Sidhu ਨੇ ਸਿਆਸੀ ਪੰਗਾ ਲੈ ਰੱਖਿਆ ਹੈ ਅਕਾਲੀ ਦਲ ਨਾਲ, ਸਾਫ਼ ਤੌਰ ਤੇ ਬਿਕਰਮਜੀਤ Singh ਮਜੀਠੀਆ ਨਾਲ। ਹਾਲਾਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਔਰ ਦੂਸਰਿਆਂ ਦੇ ਬਾਰੇ ਉਹ ਕੋਈ ਜ਼ਿਆਦਾ ਟੀਕਾ ਟਿੱਪਣੀ ਕਰਦੇ ਨਹੀਂ ਸਨ ਪਰ ਜਿਹੜਾ ਕਾਂਗਰਸ ਦਾ ਅਧਿਵੇਸ਼ਨ ਸੀ ਦਿੱਲੀ ਦੇ ਵਿੱਚ ਪਿੱਛੇ ਜੇ ਹੋਇਆ, ਉਹਦੇ ਵਿੱਚ ਉਹਨਾਂ ਨੇ ਰੱਜ ਕੇ ਤਾਰੀਫ ਕੀਤੀ ਖਾਸਰੀਆ ਸਾਹਿਬ, ਮਨਮੋਹਨ Singh ਦੀ ਵੀ ਕੀਤੀ, ਸੋਨੀਆ ਗਾਂਧੀ ਦੀ ਵੀ ਕੀਤੀ, ਪੀ ਚਿਦੰਬਰਮ ਸਾਹਿਬ ਦੀ ਵੀ ਕੀਤੀ ਔਰ ਭਾਜਪਾ ਦੀ ਸਰਕਾਰ ਨੂੰ ਨਵਜੋਤ Singh Sidhu ਨੇ ਰੱਜ ਕੇ ਨਿੰਦਿਆ।
ਜੀ,
ਸੋ ਇਸ ਕਰਕੇ ਹੁਣ ਮੈਨੂੰ ਨਹੀਂ ਲੱਗਦਾ ਕਿ ਭਾਜਪਾ ਵੀ ਚੁੱਪ ਰਹੇਗੀ ਨਵਜੋਤ Singh Sidhu ਦੇ ਉੱਪਰ, ਕਿਉਂਕਿ ਰੱਜ ਕੇ ਨਵਜੋਤ Singh Sidhu ਨੇ ਨਿੰਦਿਆ। ਸੋ ਹੁਣ ਭਾਜਪਾ ਵੀ ਇਸ ਮਾਮਲੇ ਨੂੰ ਚੱਕੂਗੀ, ਇਹ ਮਾਮਲਾ ਹੁਣ ਰਾਜਨੀਤਿਕ ਤੌਰ ਤੇ ਸੁਰਖੀਆਂ ਬਣੂਗਾ ਔਰ ਨਵਜੋਤ Singh Sidhu ਦੇ ਹੁਣ ਇਸ ਸੁਪਰੀਮ ਕੋਰਟ ਦੇ ਟ੍ਰਾਇਲ ਤੇ ਮੀਡੀਆ ਦੀ ਵੀ ਨਜ਼ਰ ਹੈ ਜਿਹੜੀ ਦੁਬਾਰਾ ਕੇਂਦਰਿਤ ਹੋ ਜਾਣੀ ਹੈ, ਕੌਮੀ ਮੀਡੀਆ ਦੀ, ਦੇਸ਼ ਭਰ ਦੇ ਮੀਡੀਆ ਦੀ। ਸੋ ਹੁਣ ਇਸ ਫੈਸਲੇ ਦੇ ਨਾਲ ਹੀ ਨਵਜੋਤ Singh Sidhu ਨੂੰ ਜਾਂ ਤਾਂ ਦੁੱਖ ਝੱਲਣਾ ਪਊਗਾ ਜਾਂ ਸੁੱਖ ਝੱਲਣਾ ਪਊਗਾ। ਸੋ ਹੁਣ ਸਾਰਿਆਂ ਦੀਆਂ ਨਜ਼ਰਾਂ ਇਸੇ ਫੈਸਲੇ ਤੇ ਇਸੇ ਕਰਕੇ ਆ ਕੇ ਟਿਕ ਗਈਆਂ।
ਜੀ ਜੀ ਡੱਲਾ ਸਾਹਿਬ, ਮੈਂ ਤੁਸੀਂ ਪਰਿਵਾਰ ਦੀ ਗੱਲ ਕੀਤੀ ਹੈ, ਸੁਭਾਵਿਕ ਤੌਰ ਦੇ ਉੱਤੇ ਜਦੋਂ ਕੋਈ ਕੇਸ ਚੱਲਦਾ ਉਹਦੇ ਵਿੱਚ ਗਵਾਹੀਆਂ ਵੀ ਹੁੰਦੀਆਂ ਨੇ। ਹਾਲਾਂਕਿ ਜਿਹੜੀ ਹੇਠਲੀ ਅਦਾਲਤ ਸੀ ਉਹਦੇ ਵਿੱਚ ਨਵਜੋਤ Singh Sidhu ਨੂੰ ਬਰੀ ਕਰ ਦਿੱਤਾ ਗਿਆ, ਉਹਦੇ ਵਿੱਚ ਵੀ ਗਵਾਹੀਆਂ ਹੋਈਆਂ ਹੋਣਗੀਆਂ। ਉਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਮਾਮਲਾ ਜਾਂਦਾ, ਉਹਦੇ ਵਿੱਚ ਫਿਰ ਕਾਰਵਾਈ ਸ਼ੁਰੂ ਹੁੰਦੀ ਹੈ, ਉਹਦੇ ਵਿੱਚ ਸਜ਼ਾ ਹੋਈ ਆ, ਉਹਦੇ ਵਿੱਚ ਫਿਰ ਜਿਹੜੀਆਂ ਗਵਾਹੀਆਂ ਜਿਹੜੀਆਂ ਉਹਨਾਂ ਨੂੰ ਕੰਸੀਡਰ ਕੀਤਾ ਗਿਆ। ਹੁਣ ਜਦੋਂ ਸੁਪਰੀਮ ਕੋਰਟ ਦੇ ਵਿੱਚ ਜਦੋਂ ਮਾਮਲਾ ਦੁਬਾਰਾ ਉੱਠ ਚੁੱਕਿਆ ਹੈ ਤਾਂ ਪਰਿਵਾਰ ਦੀ ਭੂਮਿਕਾ ਇਹਦੇ ਵਿੱਚ ਕਿੱਦਾਂ ਦੀ ਰਹੇਗੀ? ਕੀ ਉਹਨਾਂ ਦੇ ਉੱਤੇ ਰਾਜਨੀਤਿਕ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ?
ਨਹੀਂ, ਮੈਨੂੰ ਲੱਗਦਾ ਨਹੀਂ ਕਿ ਸੁਪਰੀਮ ਕੋਰਟ ਦੇ ਵਿੱਚ ਅਗਰ ਮਾਮਲਾ ਹੋਵੇ ਤੇ ਪਰਿਵਾਰ ਦੇ ਉੱਤੇ ਕੋਈ ਰਾਜਨੀਤਿਕ ਦਬਾਅ ਪਾਵੇ, ਕਿਉਂਕਿ ਅੱਜ ਕੱਲ ਜਿਹੜੇ ਸਾਡੇ ਪੀੜਤ ਹੁੰਦੇ ਨੇ ਜਾਂ ਜਿਹੜੇ ਸ਼ਿਕਾਇਤਕਰਤਾ ਹੁੰਦੇ ਨੇ ਉਹਨਾਂ ਦੇ ਹੱਕਾਂ ਦੀ ਮੁਕੰਮਲ ਰਾਖੀ ਕਰਨ ਦੇ ਲਈ ਸਾਡੇ ਕਾਨੂੰਨ ਦੇ ਵਿੱਚ ਸਾਰੇ ਇੰਤਜ਼ਾਮ ਨੇ। ਅਜਿਹੀ ਕਦੀ ਗੱਲ ਖਾਸਰੀਆ ਸਾਹਿਬ ਸਾਹਮਣੇ ਵੀ ਨਹੀਂ ਆਈ ਕਿ ਨਵਜੋਤ Singh Sidhu ਨੇ ਵੀ ਕੋਈ ਦਬਾਅ ਪਾਉਣ ਦੀ ਗੱਲ ਕੀਤੀ ਹੋਵੇ, ਕਿਉਂਕਿ ਉਹ ਗੱਲਾਂ ਹੁਣ ਪਿੱਛੇ ਇਸ ਕਰਕੇ ਰਹਿ ਗਈਆਂ ਕਿ ਹਾਈ ਕੋਰਟ ਵੱਲੋਂ ਸਜ਼ਾ ਹੀ ਦੇ ਦਿੱਤੀ ਗਈ। ਸੋ ਜਦੋਂ ਹਾਈ ਕੋਰਟ ਵੱਲੋਂ ਸਜ਼ਾ ਦਾ ਐਲਾਨ ਹੀ ਹੋ ਗਿਆ ਹੁਣ ਸਿਰਫ ਇੰਤਜ਼ਾਰ ਹੈ ਸੁਪਰੀਮ ਕੋਰਟ ਦੇ ਫੈਸਲੇ ਦਾ।
ਜੀ।
ਸੋ ਇਸ ਕਰਕੇ ਕੋਈ ਦਬਾਅ ਵਾਲੀ ਗੱਲ ਨਹੀਂ ਹੈ, ਨਿਰਪੱਖਤਾ ਦੇ ਨਾਲ ਇਸ ਮਾਮਲੇ ਦੇ ਵਿੱਚ ਮੈਨੂੰ ਲੱਗਦਾ ਕਾਰਵਾਈ ਹੋਈ ਹੈ।
ਜੀ
ਹੁਣ ਸਭ ਨੂੰ ਸੁਪਰੀਮ ਕੋਰਟ ਦੇ ਫੈਸਲੇ ਦਾ ਇੰਤਜ਼ਾਰ ਰਹੇਗਾ, ਉਹਦੇ ਨਾਲ ਹੀ Navjot Singh Sidhu ਦਾ ਸਿਆਸੀ ਭਵਿੱਖ ਤੈਅ ਹੋਏਗਾ।
ਜੀ ਬਿਲਕੁਲ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਰਾ ਕੁਝ ਕਲੀਅਰ ਹੋ ਜਾਏਗਾ ਕਿ ਇਸ ਕੇਸ ਦੇ ਵਿੱਚ ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ। Navjot Singh Sidhu ਨੂੰ ਕਿਤੇ ਸਿਆਸੀ ਤੌਰ ਦੇ ਨਾਲ ਨਾਲ ਜਿਹੜਾ ਹੈਗਾ ਆਪਣੇ ਨਿੱਜੀ ਜੀਵਨ ਦੇ ਵਿੱਚ ਵੀ ਕੋਈ ਇਦਾਂ ਦਾ ਨੁਕਸਾਨ ਨਾ ਝੱਲਣਾ ਪਵੇ ਕਾਨੂੰਨਨ ਤੌਰ ਦੇ ਉੱਤੇ। ਸੋ ਇਹ ਜਿਹੜੀਆਂ ਤਮਾਮ ਜਿਹੜੀਆਂ ਗੱਲਾਂ ਦੇ ਉੱਤੇ ਜਿਹੜਾ ਪਰਦਾ ਬਹੁਤ ਜਲਦ ਜਿਹੜਾ ਹੈਗਾ ਚੁੱਕਿਆ ਜਾਏਗਾ, ਜਦੋਂ ਸੁਪਰੀਮ ਕੋਰਟ ਦੀ ਸੁਣਵਾਈ ਜਿਹੜੀ ਹੈਗੀ ਅਮਲ ਦੇ ਵਿੱਚ ਲਿਆਂਦੀ ਜਾਏਗੀ। ਫਿਲਹਾਲ ਦੇ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।